ਨਾਮ ਆਪਣਾ?
ਮੇਰਾ ਨਾਮ ਮਦਨ ਲਾਲ ਹੈ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ ਕੱਲ੍ਹ?
ਸਰ, ਬਾਰਾਂ ਤਰੀਕ ਦੀ ਗੱਲਬਾਤ ਹੈਗੀ ਹੈ। ਮੇਰੇ ਮਿਸਿਸ ਮ- ਮੰਦਰ ਗਏ ਹੋਏ ਸੀਗੇ, ਠੀਕ ਹੈ, ਉੱਥੋਂ ਵਾਪਸੀ ਆਉਂਦੇ ਨੇ, ਹੱਥ 'ਚ ਪਰਸ ਸੀ ਇਹਨਾਂ ਦੇ। ਸੈਲੀ ਰੋਡ ਦੇ ਲਾਗੇ ਹੈ ਤੇ ਆਪਣਾ ਹੀ ਏਰੀਆ ਪੈਂਦਾ, ਥੋੜਾ ਹੀ ਹੈ ਦੂਰ ਇੱਥੋਂ ਦੀ, ਅੱਧਾ ਕਿਲੋਮੀਟਰ ਵੀ ਨਹੀਂ ਹੈ, ਪਰ ਐਦਾਂ ਮਹਿਸੂਸ ਹੋ ਰਿਹਾ ਵੀ ਸੇਫ ਨਹੀਂ ਹੈਗਾ। ਸ਼ਹਿਰ 'ਚ ਬਹੁਤ ਜ਼ਿਆਦਾ ਵਾਰਦਾਤਾਂ ਹੋ ਗਈਆਂ ਤੇ ਇਸ ਤਰ੍ਹਾਂ ਅੱਜ ਤੇ ਸਾਡੇ ਨਾਲ ਹੋ ਗਿਆ, ਕੱਲ ਨੂੰ ਦੇਖੋ ਜੀ ਕਿਸੇ ਨਾਲ ਵੀ ਹੋ ਸਕਦਾ ਹੈ। ਇਹ ਜਿਹਦੇ ਨਾਲ ਹੁੰਦਾ ਉਹਨੂੰ ਹੀ ਪਤਾ ਹੁੰਦਾ ਕੀ ਹੋ ਰਿਹਾ, ਠੀਕ ਆ। ਅੱਜ ਤਾਂ ਚਲੋ ਸਾਨੂੰ ਇਹ ਡਰ ਸੀਗਾ ਵੀ ਚਲੋ ਇਹਨਾਂ ਨਾਲ ਕੁਝ ਹੋਇਆ ਨਹੀਂ, ਕੁਝ ਵੀ ਕਰ ਸਕਦੇ ਆ ਬੰਦੇ, ਠੀਕ ਆ। ਅਸੀਂ ਪੁਲਿਸ ਅੱਗੇ ਇਹੋ ਹੀ ਕਹਿਣਾ ਚਾਹੁੰਦੇ ਆ ਸਰ, ਉਹ ਵੈਸੇ ਸਾਡੀ ਮਦਦ ਤੇ ਕਰ ਰਹੇ ਨੇ ਪੁਲਿਸ ਵਾਲੇ, ਸਾਨੂੰ ਦੱਸਦੇ, ਰਿਪੋਰਟ ਦੱਸਦੇ ਪਏ ਨੇ, ਪਰ ਸਰ ਇਹਨਾਂ ਤੇ ਕਾਬੂ ਵੀ ਪਾਉਣਾ ਚਾਹੀਦਾ ਨਾ। ਚਾਰ ਦਿਨ ਹੋ ਗਏ ਅੱਜ ਸਰ, ਸਾਨੂੰ ਕੁਝ ਵੀ ਨਹੀਂ ਪਤਾ ਅਜੇ ਤੱਕ, ਬੰਦੇ ਕਿਉਂ ਨਹੀਂ ਫੜੋ ਰਹੇ? ਬੰਦੇ ਫੜਾਉਣੇ ਚਾਹੀਦੇ ਆ।
ਪੁਲਿਸ ਕੰਪਲੀਟ ਕਰਤੀ?
ਹਾਂਜੀ ਸਰ, ਕੰਪਲੇਂਟ ਕੀਤੀ ਹੋਈ ਆ ਮੈਂ, ਸਭ ਕੁਝ ਹੋਏਦਾ, ਫਿਰ ਵੀ ਅਜੇ ਤੱਕ ਬੰਦੇ ਕਾਬੂ ਨਹੀਂ।
ਕੋਈ ਉਹਦੀ ਫੋਟੋ ਵਗੈਰਾ, ਫੋਟੋ ਵਗੈਰਾ?
ਹਾਂਜੀ, ਫੁਟੇਜ ਦੀ ਉਹਨਾਂ ਨੂੰ ਦਿੱਤੀ ਹੋਈ ਆ, ਉਹਨਾਂ ਕੋਲ ਵੀ ਹੈਗੀ ਹੈ, ਸਾਡੇ ਕੋਲ ਵੀ ਹੈਗੀ ਹੈ, ਠੀਕ ਹੈ। ਤੇ ਪਰ ਜੋ ਵੀ ਹੋ ਰਿਹਾ ਸ਼ਹਿਰ 'ਚ ਬਹੁਤ ਗਲਤ ਹੋ ਰਿਹਾ ਸਰ, ਬਹੁਤ ਮਾੜੀ ਗੱਲ ਹੈ।
ਹੁਣ ਕੀ ਮੰਗ ਕਰਦੇ?
ਸਰ, ਸਾਨੂੰ ਇਨਸਾਫ ਚਾਹੀਦਾ। ਅਸੀਂ ਚਾਹੁੰਦੇ ਹਾਂ ਸਾਡੀਆਂ ਘਰ ਦੇ ਜਿਹੜੇ ਸੇਫ ਰਹਿਣ, ਠੀਕ ਹੈ ਜੀ। ਸੇਫ ਸੇਫ ਤਾਂ ਹੀ ਰਹਿਣ ਜੇ ਪੁਲਿਸ ਕੰਮ ਕਰੂਗੀ, ਤੇ ਕੰਮ ਤੇ ਉਹਨਾਂ ਨੇ ਹੀ ਕਰਨਾ ਜੀ।
ਨਾਮ ਆਪਣਾ?
ਸਰ, ਮੇਰਾ ਨਾਮ ਭਾਵਨਾ।
ਕੀ ਗੱਲਬਾਤ ਹੋਈ ਹੈ?
ਸਰ, ਅਸੀਂ ਸਾਲੀ ਰੋਡ ਤੋਂ ਆਉਂਦੇ ਪਏ ਸੀ, ਤਿੰਨ ਮੁੰਡੇ ਸੀ ਤੇ ਸਾਨੂੰ ਪਤਾ ਨਹੀਂ ਲੱਗਿਆ ਹੈਗਾ ਤੇ ਪਰਸ ਖੋਹ ਕੇ ਲੈ ਗਏ, ਵਿੱਚ ਮੋਬਾਈਲ ਵੀ, ਪੈਸੇ ਸੀਗੇ।
ਕਿੰਨੇ ਕੁ ਪੈਸੇ ਸੀ?
ਸਰ, ਆਏ ਪੰਦਰਾਂ ਕੁ ਸੌ।
ਤੁਸੀਂ ਉਹਦਾ ਕੋਈ ਪਿੱਛਾ ਵਗੈਰਾ ਵੀ ਕੀਤਾ?
ਹਾਂਜੀ ਸਰ, ਕੀਤਾ ਸੀਗਾ।
ਹੋਰ ਕੋਈ ਅਹ, ਮਗਰ ਗਿਆ ਸੀ ਕੋਈ ਉਹਦੇ ਨਾਲ?
ਹਾਂਜੀ ਸਰ, ਇੱਕ ਭਈਆ ਸੀਗੇ ਗੱਡੀ 'ਚ, ਉਹ ਗਏ ਨਾਲ, ਤੇ ਇੱਕ ਅੰਕਲ ਸੀਗੇ ਸਕੂਟੀ ਤੇ ਤੇ ਉਹਨਾਂ ਨੇ ਵੀ ਕੀਤਾ ਥੋੜਾ ਜਿਹਾ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਸਰ, ਚਾਰ ਦੇ ਕਰੀਬ ਹੀ।
ਪੁਲਿਸ ਕੰਪਲੀਟ ਵਗੈਰਾ ਕਰਤੀ?
ਹਾਂਜੀ, ਕੀਤੀ। ਸਰ, ਸਾਨੂੰ ਇਨਸਾਫ ਚਾਹੀਦਾ।